ਪਿਆਰੇ ਦੋਸਤੋ, ਦੁਨੀਆ ਭਰ 'ਚ ਜਿੰਨੇ ਵੀ ਧਰਮ ਵਿਚਰ ਰਹੇ ਨੇ, ਸਾਰਿਆਂ ਧਰਮਾਂ ਦੇ ਨਾਲ ਸੰਬੰਧ ਰੱਖਣ ਵਾਲੇ ਵੱਖ-ਵੱਖ ਜਿਹੜੇ ਧਾਰਮਿਕ ਉਹਨਾਂ ਦੇ ਗ੍ਰੰਥ ਨੇ, ਉਹਨਾਂ ਵਿੱਚੋਂ ਕੋਈ ਵੀ ਗ੍ਰੰਥ ਮਨੁੱਖ ਨੂੰ ਕਿਸੇ ਪ੍ਰਕਾਰ ਦਾ ਨਸ਼ਾ ਕਰਨ ਦੀ ਆਗਿਆ ਨਹੀਂ ਦਿੰਦਾ। ਯਾਨੀ ਹਰੇਕ ਧਰਮ ਦਾ ਗ੍ਰੰਥ ਜਿਹੜਾ ਵਾ, ਮਨੁੱਖ ਨੂੰ ਨਸ਼ਿਆਂ ਤੋਂ ਵਰਜਿਤ ਕਰਦਾ ਵਾ। ਨਸ਼ੇ ਹਰੇਕ ਮਨੁੱਖ ਵਾਸਤੇ ਵਰਜਿਤ ਨੇ। ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ ਹੈ ਕਿ ਰਾਜ, ਮਾਲ, ਰੂਪ, ਜਾਤ, ਜੋਬਨ ਪੰਜੇ ਠੱਗ, ਇਨ੍ਹੀਂ ਠੱਗੀਂ ਜਗ ਠੱਗਿਆ, ਕਿਨੈ ਨਾ ਰੱਖੀ ਲੱਜ। ਬਾਕੀ ਸਾਰਿਆਂ ਨਸ਼ਿਆਂ ਦੇ ਨਾਲੋਂ ਜਿਹੜਾ ਹਕੂਮਤ ਦਾ ਨਸ਼ਾ ਵਾ, ਗੁਰਬਾਣੀ ਅਨੁਸਾਰ ਜਿਹੜਾ ਕੁਰਸੀ ਦਾ ਨਸ਼ਾ ਵਾ, ਜਿਹੜਾ ਰਾਜ ਮਦ ਵਾ, ਇਹ ਬੰਦੇ ਨੂੰ ਪਾਗਲ ਕਰ ਦਿੰਦਾ, ਬੰਦਾ ਜਨੂੰਨੀ ਹੋ ਜਾਂਦਾ, ਬੰਦਾ ਤਾਨਾਸ਼ਾਹੀ ਹੋ ਜਾਂਦਾ ਵਾ। ਆਪਾਂ ਸਾਰਿਆਂ ਇਤਿਹਾਸ ਪੜ੍ਹਿਆ ਕਿ ਭਾਰਤ ਦੇ ਵਿੱਚ ਜਦੋਂ ਰਾਜਾ ਸੀ ਔਰੰਗਜ਼ੇਬ, ਉਹਨੇ ਹਕੂਮਤ ਦੇ ਨਸ਼ੇ ਵਿੱਚ, ਕੁਰਸੀ ਦੇ ਨਸ਼ੇ ਵਿੱਚ ਇੰਨਾ ਹੰਕਾਰੀ ਹੋ ਗਿਆ, ਇੰਨਾ ਕਰੂਅਲ ਹੋ ਗਿਆ, ਨਸ਼ੇ 'ਚ ਗਲਤਾਨ ਹੋ ਕੇ ਰਾਜ ਮਦ ਵਿੱਚ ਉਹਨੇ ਆਪਣਾ ਪਿਓ ਮਾਰਿਆ, ਪਾਣੀ ਵੀ ਨਹੀਂ ਪੀਣ ਦਿੱਤਾ ਉਹਨੂੰ, ਆਪਣੇ ਭਰਾ ਮਾਰੇ, ਭਤੀਜੇ ਮਾਰੇ, ਭਣਵਈਏ ਮਾਰੇ, ਭੈਣਾਂ ਨੂੰ ਜੇਲ੍ਹ 'ਚ ਬੰਦ ਕੀਤਾ। ਅਨੇਕਾਂ ਤਰ੍ਹਾਂ ਦੇ ਤਸੀਹੇ ਉਹਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਕਾਹਦੇ ਲਈ ਦਿੱਤੇ, ਕਿਉਂ ਦਿੱਤੇ? ਨਸ਼ੇ ਵਿੱਚ। ਇਸ ਕਰਕੇ ਰਾਜ ਮਦ ਬੜਾ ਖਤਰਨਾਕ ਮਦ ਵਾ ਤੇ ਜਿਹੜੇ ਬਾਕੀ ਨਸ਼ੇ ਨੇ, ਇਹਨਾਂ ਨਸ਼ਿਆਂ ਤੋਂ ਸਾਨੂੰ ਪੂਰਨ ਤੌਰ ਤੇ, ਪਿਆਰੇ ਵੀਰੋ, ਵਰਜਿਤ ਕੀਤਾ ਗਿਆ। ਇਸ ਕਰਕੇ ਨਸ਼ਿਆਂ ਦੇ ਜਿਹੜੇ ਪੁਆੜੇ ਨੇ, ਜਿੰਨੇ ਵੀ ਕਤਲੋ ਗਾਰਤ ਹੋ ਰਹੀ ਆ, ਜਿੰਨੇ ਵੀ ਰੇਪ ਦੇ ਕੇਸ ਹੋ ਰਹੇ ਨੇ, ਜਿੰਨੇ ਵੀ ਗੈਂਗਸਟਰਜ਼ ਨੇ, ਜਿੰਨਾ ਵੀ ਹੋਰ ਜਿੰਨਾ ਅਤਿਆਚਾਰ ਹੋ ਰਿਹਾ ਵਾ, ਜਿੰਨੀਆਂ ਸਮਾਜ 'ਚ ਕੁਰੀਤੀਆਂ ਨੇ, ਜਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ, ਇਹ ਮੁੱਢਲੇ ਤੌਰ ਤੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਜਿਹੜੇ ਨੇ, ਉਹ ਜ਼ਿੰਮੇਵਾਰ ਨੇ, ਨਸ਼ਿਆਂ ਦੇ ਸਾਰੇ ਪੁਆੜੇ ਨੇ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਆਪਣੀਆਂ ਜਿਹੜੇ ਸਾਡੇ ਬੱਚੇ ਨੇ, ਸਾਡੀ ਜਿਹੜੀ ਪੀੜ੍ਹੀ ਹੈ ਨੌਜਵਾਨ, ਜਿਹੜੀ ਸਾਡੀ ਪਨੀਰੀ ਹੈ ਖਾਸ ਕਰਕੇ, ਉਹਨੂੰ ਆਪਣੇ ਆਪਣੇ ਧਰਮ ਦੇ ਅਨੁਸਾਰ ਆਪਣੇ ਆਪਣੇ ਧਾਰਮਿਕ ਗ੍ਰੰਥ ਪੜ੍ਹਾਈਏ। ਪਰਿਵਾਰਾਂ ਦੇ ਵਿੱਚ ਨਸ਼ਿਆਂ ਦਾ ਜਿਹੜਾ ਬੋਲਬਾਲਾ ਵਾ, ਉਹਨੂੰ ਖਤਮ ਕਰਨ ਦਾ ਇੱਕੋ ਹੀ ਤਰੀਕਾ ਵਾ ਕਿ ਆਪਣੀ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਤੋਂ ਜਾਗਰੂਕ ਕਰੀਏ, ਉਹਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣੂ ਕਰਾਈਏ। Thank you.